ਮੋਗਾ 'ਚ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਨੇ, ਪਰ ਪੁਲਿਸ ਨੂੰ ਕੁਝ ਪਤਾ ਨਹੀਂ ਲੱਗ ਰਿਹਾ। ਜੇ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਮੋਗਾ ਤੋਂ ਸਾਹਮਣੇ, ਜਿੱਥੇ ਕਿ ਚਾਵਲ ਵਪਾਰੀ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਬਿਲਕੁਲ ਬੜੇ ਸ਼ਾਤਰ ਤਰੀਕੇ ਦੇ ਨਾਲ ਉਸ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਕਾਰ ਦੀ ਪਿਛਲੀ ਸੀਟ ਤੇ ਰੱਖੇ 6,20,000 ਰੁਪਏ ਤੇ ਦੁਕਾਨ ਦੇ ਦਸਤਾਵੇਜ਼ ਜਿਹੜੇ ਚੋਰੀ ਕਰਕੇ ਚੋਰ ਫਰਾਰ ਹੋ ਜਾਂਦੇ ਨੇ। ਇਸ ਸੰਬੰਧੀ ਪੁਲਿਸ ਨੂੰ ਜਦੋਂ ਸੂਚਨਾ ਦਿੱਤੀ ਗਈ ਤਾਂ ਪੁਲਿਸ ਮੰਡੀ ਤੋਂ ਘਟਨਾ ਵਾਲੀ ਥਾਂ ਤੱਕ ਲੱਗੇ ਸਾਰੇ CCTV ਕੈਮਰਿਆਂ ਦੀ ਜਾਂਚ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਕੈਮਰਿਆਂ ਦੇ ਸਾਹਮਣੇ ਕੁਝ ਵੀ ਹੈ ਜਿਹੜਾ ਨਹੀਂ ਦਿਖਾਈ ਦੇ ਰਿਹਾ। ਤੇ ਇਸੇ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਚੌਲਾਂ ਦੇ ਕਾਰੋਬਾਰੀ ਭਾਰਤ ਭੂਸ਼ਣ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸ਼ਾਮ 6:30 ਤੋਂ 7 ਵਜੇ ਦੇ ਦਰਮਿਆਨ ਡਰਾਈਵਰ ਦੇ ਨਾਲ ਆਪਣੀ ਕਰੀਟਾ ਕਾਰ 'ਚ ਦੁਕਾਨ ਤੋਂ ਘਰ ਜਾ ਰਿਹਾ ਸੀ, ਤੇ ਰੋਜ਼ਾਨਾ ਦੀ ਤਰ੍ਹਾਂ ਉਹ ਦੁਕਾਨ ਤੋਂ ਜਦੋਂ ਨਿਕਲਣ ਲੱਗਾ ਤਾਂ ਕਾਰ ਦੇ ਵਿੱਚ ਬੈਠ ਕੇ ਅਗਲੀ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ, ਤਾਂ ਕਾਰ ਚਾਲਕ ਦੇ ਨਾਲ ਇੱਕ ਵਿਅਕਤੀ ਦੇ ਨਾਲ ਬੈਠਾ ਸੀ। ਦੱਸਦੀ ਕਿ ਉਸ ਕੋਲ ਪਿਛਲੀ ਸੀਟ ਤੇ ਇੱਕ ਕਾਲੇ ਰੰਗ ਦਾ ਬੈਗ ਪਿਆ ਹੋਇਆ ਸੀ, ਜਿਸ ਵਿੱਚ ਕਰੀਬ 6,20,000 ਰੁਪਏ ਦੀ ਨਕਦੀ ਸੀ ਤੇ ਕਾਗਜ਼ ਦੇ ਜਿਸ ਵਿੱਚ ਕਰੀਬ 6,20,000 ਰੁਪਏ ਦੀ ਨਕਦੀ ਸੀ ਤੇ ਦੁਕਾਨ ਦੇ ਕੁਝ ਜ਼ਰੂਰੀ ਕਾਗਜ਼ਾਤ ਵੀ ਰੱਖੇ ਹੋਏ ਸੀ। ਤੇ ਜਦੋਂ ਗੀਤਾ ਭਵਨ ਮੰਦਿਰ ਕੋਲ ਜਾ ਰਿਹਾ ਸੀ ਤਾਂ ਤਿੰਨ ਵਿਅਕਤੀਆਂ ਨੇ, ਉਹਨਾਂ ਵਿੱਚੋਂ ਇੱਕ ਬਾਈਕ ਸਵਾਰ ਨੇ ਆਪਣੇ ਡਰਾਈਵਰ ਨੂੰ ਦੱਸਿਆ ਕਿ ਉਸ ਦੀ ਕਾਰ ਦਾ ਟਾਇਰ ਪੰਕਚਰ ਹੋ ਗਿਆ ਤੇ ਉਹ ਟਾਇਰ ਪੰਕਚਰ ਦੀ ਦੁਕਾਨ ਤੋਂ ਬਾਹਰ ਨਿਕਲਣ ਲੱਗਾ ਤਾਂ ਦੱਸਿਆ ਕਿ ਕਾਰ ਦਾ ਟਾਇਰ ਪੰਕਚਰ ਕਰਵਾਉਣ ਜਾ ਰਿਹਾ ਸੀ ਤਾਂ ਉਹ ਸੀਟ ਤੇ ਬੈਠਾ ਸੀ। ਪਿੱਛੇ ਇੱਕ ਨੌਜਵਾਨ ਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਬਿਲਕੁਲ ਕਾਰੋਬਾਰੀ ਨੇ ਦੱਸਿਆ ਕਿ ਉਸ ਨੂੰ ਪਤਾ ਨਹੀਂ ਲੱਗਾ ਕਿ ਕਦੋਂ ਹੋਇਆ। ਜਦੋਂ ਪੰਚਰ ਕਰਵਾ ਕੇ ਬਾਹਰ ਨਿਕਲਣ ਲੱਗਾ ਤਾਂ ਉਸਨੇ ਦੇਖਿਆ ਕਿ ਬੈਗ ਕਾਰ ਵਿੱਚ ਨਹੀਂ ਸੀ, ਤਾਂ ਬਿਲਕੁਲ ਮੌਕੇ ਤੇ ਡਰ ਜਾਂਦਾ, ਪੁਲਿਸ ਨੂੰ ਇਤਲਾਹ ਦਿੰਦਾ। ਤਾਂ ਇੱਕ ਵਾਰ ਕੀ ਹੈ ਪੂਰਾ ਮਾਮਲਾ, ਉਹਨਾਂ ਦੇ ਜ਼ੁਬਾਨੀ ਅਸੀਂ ਆਪ ਸੁਣ ਲੈਂਦੇ ਹਾਂ।
ਭਾਰਤ ਭੂਸ਼ਣ ਜੀ।
ਭਰਤ ਭੂਸ਼ਣ ਜੀ, ਕੱਲ ਤੁਹਾਡੇ ਨਾਲ ਕੋਈ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ, ਕਿਵੇਂ ਵਾਪਰੀ?
ਅਸੀਂ ਦੁਕਾਨ ਤੋਂ ਜਾ ਰਹੇ ਸੀਗੇ ਕਰੇਟਾ ਗੱਡੀ 'ਚ ਅਤੇ ਡਰਾਈਵਰ ਮੇਰੇ ਨਾਲ ਸੀ, ਮੈਂ ਫਰੰਟ ਸੀਟ 'ਤੇ ਬੈਠਾ ਸੀ ਅਤੇ ਅਸੀਂ ਇੱਥੋਂ ਵਾਇਆ ਨੈਸਲੇ ਦੇ ਅੱਗਿਓਂ ਜਾਂਦੇ ਹੁੰਦੇ ਹਾਂ, ਰਜਿੰਦਰਾ ਸਟੇਟ 'ਤੇ ਰਿਹਾਇਸ਼ ਆਪਣੀ। ਅਤੇ ਰਸਤੇ ਸਾਨੂੰ ਤਿੰਨ ਲੜਕੇ ਸ਼ੀਸ਼ੇ 'ਤੇ ਹੱਥ ਮਾਰ ਕੇ ਕਹਿੰਦੇ ਗਿੱਧਾ ਭਵਨ ਕੋਲੇ ਬਈ ਤੁਹਾਡੀ ਗੱਡੀ ਪੈਂਚਰ ਹੈ। ਅਤੇ ਮੈਂ ਡਰਾਈਵਰ ਨੂੰ ਕਿਹਾ ਬਈ ਤੂੰ ਉਤਰ ਕੇ ਦੇਖ ਵੀ ਪਿਛਲਾ ਟਾਇਰ ਪੈਂਚਰ ਹੈ। ਉਹਨੇ ਦੇਖਿਆ ਅਤੇ ਉਹ ਕਹਿੰਦਾ ਗੱਡੀ ਬਹੁਤ ਜੀ ਪੈਂਚਰ ਹੈ, ਬਹਿ ਗਈ। ਅਸੀਂ ਉੱਥੋਂ ਗੱਡੀ ਟਰਨ ਕੀਤੀ, ਗਿੱਧਾ ਭਵਨ ਕੋਲੇ ਟਾਇਰ ਪੈਂਚਰ ਲਾਉਣ ਵਾਲਾ ਹੈ, ਅਸੀਂ ਉਹਦੇ ਕੋਲ ਚਲੇ ਗਏ ਅਤੇ ਅਸੀਂ ਉਹਨੂੰ ਕਿਹਾ ਵੀ ਤੂੰ ਪੈਂਚਰ ਲਾ ਦੇ। ਉਹ ਕਹਿੰਦਾ ਪੈਂਚਰ ਤਾਂ ਨਹੀਂ ਮੈਂ ਲਾ ਸਕਦਾ, ਮੈਂ ਸਟਿੱਪਣੀ ਬਦਲ ਦਿੰਦਾ। ਅਸੀਂ ਉੱਥੇ ਗੱਡੀ ਖੜ੍ਹੀ ਕੀਤੀ ਅਤੇ ਉਹਨੇ ਸਟਿੱਪਣੀ ਬਦਲਣੀ ਸ਼ੁਰੂ ਕਰਤੀ। ਉਦੋਂ ਬਾਅਦ 15-20 ਮਿੰਟ ਲੱਗੇ ਅਤੇ ਮੈਂ ਗੱਡੀ 'ਚ ਹੀ ਬੈਠਾ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਕੌਣ ਆਇਆ ਕੌਣ ਗਿਆ। ਤੇ ਉਹ ਪਿਛਲੀ ਸੀਟ ਤੇ ਬੈਗ ਪਿਆ ਸੀਗਾ, ਜਿਹਦੇ 'ਚ 6 ਲੱਖ 6.25 ਲੱਖ ਰੁਪਇਆ ਸੀਗਾ ਤੇ ਕੁਛ ਸਾਡੇ ਦੁਕਾਨ ਦੇ ਕਾਗਜ਼ ਸੀਗੇ। ਤੇ ਉਹਨਾਂ ਨੇ ਮੈਨੂੰ ਨਹੀਂ ਪਤਾ ਕਿ ਪਿਛਲੀ ਬਾਰੀ ਖੁੱਲ੍ਹੀ ਹੈ ਉਹਨਾਂ ਨੇ, ਤੇ ਤਿੰਨ ਤਿੰਨ ਬੰਦੇ ਸੀਗੇ ਉਹ। ਇੱਕ ਬੰਦੇ ਨੇ ਆਪਣਾ ਬਾਰੀ ਖੋਲ੍ਹੀ ਪਿਛਲੀ ਤੇ ਉਹ ਬੈਗ ਚੱਕ ਕੇ ਲੈ ਗਿਆ। 5 ਕੁ ਮਿੰਟ ਬਾਅਦ ਮੈਨੂੰ ਆਇਆ ਮੇਰੇ ਮਨ 'ਚ ਵੀ ਮੈਂ ਪਿੱਛੇ ਦੇਖਾਂ ਵੀ ਬੈਗ ਪਿਆ। ਮੈਂ ਪਿੱਛੇ ਹੱਥ ਮਾਰਿਆ ਤੇ ਬੈਗ ਹੈ ਨਹੀਂ ਸੀ। ਮੈਂ ਫਟਾਫਟ ਗੱਡੀ 'ਚੋਂ ਉਤਰਿਆ ਤੇ ਮੈਂ ਕਿਹਾ, ਕੁਲਵਿੰਦਰ ਆਪਣੀ ਬੈਗ ਕਿੱਥੇ ਹੈ? ਕਹਿੰਦਾ ਬਾਈ ਬੈਗ ਤਾਂ ਗੱਡੀ 'ਚ ਹੋਊਗਾ। ਤੇ ਉਹਦੇ ਹੱਥ ਗੰਦੇ ਹੋ ਗਏ ਸੀ ਸਟਿੱਪਣੀ ਬਦਲਣ ਕਰਕੇ, ਤੇ ਉਹ ਆਪਣਾ ਸਾਹਮਣੇ ਹੱਥ ਧੋਣ ਚਲਾ ਗਿਆ। ਤੇ ਮੈਂ ਰੌਲਾ ਪਾਇਆ, ਮੈਂ ਕਿਹਾ ਬੈਗ ਹੈ ਨਹੀਂ, ਬੈਗ ਹੈ ਨਹੀਂ। ਤੇ ਉਹ ਕਹਿੰਦਾ ਬੈਗ ਤਾਂ ਬਾਈ ਦੁਕਾਨ ਤੇ ਹੋਊਗਾ, ਜਾਂ ਦੁਕਾਨ ਤੇ ਪਤਾ ਕਰ ਲਓ। ਮੈਂ ਦੁਕਾਨ ਤੇ ਟੈਲੀਫੋਨ ਕੀਤਾ ਮੁਲਾਜ਼ਮਾਂ ਨੂੰ, ਉਹਦੇ ਬਾਈ ਇੱਥੇ ਤਾਂ ਹੈ ਨਹੀਂ, ਬੈਗ ਤਾਂ ਤੁਸੀਂ ਨਾਲ ਲੈ ਗਏ ਸੀ। ਤੇ ਮੈਂ ਕਿਹਾ ਕੁਲਵਿੰਦਰ ਦਾ ਬੈਗ ਤਾਂ ਆਪਣੇ ਨਾਲ ਹੀ ਸੀਗਾ। ਕਹਿੰਦਾ ਬੈਗ ਤਾਂ ਬਹੁਤ ਹੀ ਹੈ ਨਹੀਂ ਹੁਣ। ਤੇ ਮੁੜ ਕੇ ਘਬਰਾਹਟ ਹੋ ਗਈ।
ਕਿੰਨੀ ਅਮਾਉਂਟ ਸੀ ਟੋਟਲ ਉਹਦੇ ਵਿੱਚ?
6 ਲੱਖ 20 ਕੁ ਰੁਪਇਆ ਉਹ, 6 ਲੱਖ 20 ਹਜ਼ਾਰ ਰੁਪਇਆ।
ਤੁਹਾਡਾ ਬਿਜ਼ਨਸ ਕਾਹਦਾ ਤੁਹਾਡਾ ਜੀ?
ਕਨਵੈਕਸ਼ਨ ਏਜੰਟ, ਦਲਾਲੀ ਦਾ ਕੰਮ ਹੈ, ਬਰੋਕਰੇਜ।
ਤੇ ਇਹਦੀ ਰਿਪੋਰਟ ਵਗੈਰਾ ਪੁਲਿਸ ਨੂੰ ਦਿੱਤੀ ਤੁਸੀਂ?
ਹਾਂਜੀ, ਦੇਤੀ ਸੀ ਜੀ।
ਕੋਈ CCTV ਆਈ ਤੁਹਾਡੇ ਸਾਹਮਣੇ ਜੀ?
ਹਾਂਜੀ, ਗੀਤਾ ਭਵਨ ਤੋਂ ਸਾਹਮਣੇ ਅਸੀਂ ਉਹ ਕੈਮਰੇ ਆ ਚੁੱਕੇ ਆ, ਉਹ ਬੰਦੇ ਤਿੰਨੇ ਕੈਚ ਹੋ ਚੁੱਕੇ ਆ, ਪਰ ਉਹਨਾਂ ਦਾ ਫੇਸ ਜਾਂ ਕਲੀਅਰ ਨਹੀਂ ਹੋ ਰਿਹਾ ਉਹ।
ਨਹੀਂ, ਉੱਥੋਂ CCTV ਨਜ਼ਰ ਆ ਰਹੀ ਗੱਡੀ ਤੋਂ ਬੈਗ 'ਚ?
ਹਾਂਜੀ, ਬੈਗ ਹਾਂ ਆ ਰਿਹਾ ਜੀ, ਵੀ ਬੈਗ ਚੱਕਿਆ ਉਹਨੇ, ਬੈਗ ਫਿਰ ਉਹਦੇ ਚਿੱਟਾ ਪਰਨਾ ਲਿੱਤਾ ਸੀਗਾ ਉਹਨੇ, ਫਿਰ ਕੱਛ 'ਚ ਲੁਕੋਇਆ ਤੇ ਜਾ ਕੇ ਮੋਟਰਸਾਈਕਲ ਤੇ ਬਹਿ ਗਿਆ।
ਪੁਲਿਸ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਕੋਈ?
ਹਾਂਜੀ, ਕਰ ਰਹੇ ਆ ਜੀ ਕਾਰਵਾਈ।